BBC TV Bathinda ਤੇ ਤੁਹਾਡਾ ਸਵਾਗਤ ਹੈ। ਮੈਂ ਹਰਜਿੰਦਰ ਅਬਲੂ ਲੈ ਕੇ ਹਾਜ਼ਰ ਹਾਂ ਐਸਐਸਪੀ ਦਫ਼ਤਰ ਵੱਲੋਂ ਕ੍ਰਾਈਮ ਰਿਪੋਰਟ ਅਨੁਸਾਰ ਖਬਰਾਂ ਤੇ ਖਬਰਾਂ ਦੀ ਚਰਚਾ। ਸੋ ਜ਼ਿਲ੍ਹੇ ਦੇ ਕੁੱਲ 12 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ, ਜਿਨ੍ਹਾਂ ਵਿੱਚ ਨਸ਼ੇ ਦੇ 8, ਕੁੱਟਮਾਰ ਦੇ 3 ਤੇ ਇੱਕ ਚੋਰੀ ਦਾ ਮਾਮਲਾ ਦਰਜ ਹੋਇਆ ਹੈ। ਜੋ ਕੁੱਟਮਾਰ ਦਾ ਮਾਮਲਾ ਦਰਜ ਹੋਇਆ, ਉਹ ਰੇਲਵੇ ਸਟੇਸ਼ਨ ਦੇ ਨੇੜੇ ਰੋਹਿਤ ਢਾਬੇ ਦੇ ਨਾਲ ਇੱਕ ਦੀਪਕ ਸੋਨੀ ਨਾਮ ਦੇ ਵਿਅਕਤੀ ਨੂੰ ਤੇ ਉਹਦੇ ਸਾਥੀਆਂ ਨੂੰ ਪੰਜ ਜਣਿਆਂ ਨੇ ਘੇਰ ਕੇ ਕੁੱਟਮਾਰ ਕੀਤੀ, ਜੋ ਕਿ ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਢਾਬਾ ਹੈ, ਉੱਥੇ ਹੋਈ ਹੈ। ਤੇ ਕੋਤਵਾਲੀ ਦੇ ਵਿੱਚ ਪੰਜ ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋ ਗਿਆ ਹੈ, ਜੋ ਦੀਪਕ, ਪ੍ਰਿੰਸ, ਸਮੀਰ, ਵਿਸ਼ਾਲ ਤੇ ਕਾਕੂ ਨਾਮ ਦੇ ਨੌਜਵਾਨ ਹਨ। ਉਸ ਤੋਂ ਬਾਅਦ ਚੋਰੀ ਦਾ ਮਾਮਲਾ ਜੋ ਥਾਣਾ ਕੋਟ ਫਤਿਹ ਵਿੱਚ ਦਰਜ ਹੋਇਆ ਹੈ, ਉਹ ਭਾਈ ਬਖਤੌਰ ਦੇ ਨੇੜੇ ਅੰਡਰ ਬ੍ਰਿਜ ਹੈ ਜੋ ਉੱਥੇ ਕੋਈ ਵੜੈਚ ਅਹਾਤਾ ਹੈ, ਉਹਦੇ ਵਿੱਚ ਕਾਰ ਪਾਰਕਿੰਗ ਬਣੀ ਹੈ, ਜਿੱਥੇ ਮੁਲਾਜ਼ਮ, ਵਪਾਰੀ ਲੋਕ ਆਪਣੇ ਵਹੀਕਲ ਲਾ ਕੇ ਜਾਂਦੇ ਹਨ, ਪਰ ਉਹਨਾਂ ਦਾ ਵਿਸ਼ਵਾਸਘਾਤ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਵਿੱਚੋਂ ਤੇਲ, ਡੀਜ਼ਲ ਤੇ ਪੈਟਰੋਲ ਕੱਢ ਲਿਆ ਜਾਂਦਾ ਹੈ, ਜੋ ਬੜੀ ਹੀ ਘਿਨਾਉਣੀ ਗੱਲ ਹੈ, ਕਿਉਂਕਿ ਮੁਲਾਜ਼ਮ ਇੱਕ ਸੋਚਦਾ ਹੈ ਕਿ ਮੇਰੀ ਜੋ ਬਾਈਕ ਹੈ ਜਾਂ ਮੇਰੀ ਕਾਰ ਹੈ, ਉਹ ਸੇਫ ਹੈ ਪਾਰਕਿੰਗ ਦੇ ਵਿੱਚ, ਪਰ ਉਹਨਾਂ ਨਾਲ ਇਸ ਗੱਲ ਦਾ ਧੋਖਾ ਹੁੰਦਾ ਹੈ, ਜੋ ਬੜਾ ਹੀ ਨਿੰਦਣਯੋਗ ਗੱਲ ਹੈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਕਿਸੇ ਵੀ ਨਾਲ ਧੋਖਾ ਕਰਨਾ ਬਹੁਤ ਮਾੜੀ ਗੱਲ ਹੈ। ਸੋ ਇਹ ਕਾਰ ਪਾਰਕਿੰਗ ਵਾਲਿਆਂ ਦੇ ਜੋ ਮਾਲਕ ਹੈ ਚਰਨਜੀਤ ਸਿੰਘ ਵਾਸੀ ਮਾਨਸਾ ਕਲਾਂ, ਉਹਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਇਹ ਸਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀ ਚਰਚਾ ਲੈ ਕੇ ਇਸੇ ਤਰ੍ਹਾਂ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ।